ਮੈਂ ਅੱਜ ਜਿਹੜਾ ਚੰਡੀਗੜ੍ਹ ਹਸਪੀਟਲ ਹੈ ਜਿੱਥੇ ਇੱਕ ਨੌਜਵਾਨ ਦਵਿੰਦਰ ਸਿੰਘ ਸ਼ੇਖੋਰਾ ਪਿੰਡਾ ਪਟਿਆਲਾ ਛਿਲੋ ਜਿਹੜਾ ਕਨੌਰ ਦੇ ਵਿੱਚ ਜਿਹੜਾ ਸ਼ੰਭੂ ਬਾਟਰ ਤੇਜੀ ਦੇ ਉੱਤੇ ਗੋਲੇ ਚਲਾਏ ਗਏ ਸੀ ਅੱਜ ਉਹਨੂੰ ਮੈਂ ਉਹਦੀ ਹਾਲ ਪਤਾ ਕਰਨ ਵਾਸਤੇ ਆਇਆ ਹਾਂ ਵਿਚਾਰੇ ਦੀ ਅੱਖ ਹੀ ਚਲੀ ਗਈ ਉਹਦੇ ਤੁਸੀਂ ਦੇਖੋ ਉੱਥੇ ਐਜੇ ਉੱਥੇ ਐਮ ਬੁਲੇਟ ਮਾਰਕ ਲੱਗਦੇ ਐ ਐਂਛੇ ਜਿਹਾ ਲੱਗਦੇ ਸਾਰੀ ਅੱਖ ਵਿਚਾਰੇ ਦੀ ਇੱਕ ਚਲੀ ਗਈ ਨੌਜਵਾਨ 22 ਸਾਲ ਦਾ ਬੰਦਾ ਆ ਜਿਹੜੇ ਨੌਜਵਾਨ ਹੈ ਆ ਕਿਸਾਨੀ ਲਈ ਕਿਸਾਨੀ ਦੇ ਦੇ ਹੱਕਾਂ ਲਈ ਲੜਾਈ ਲੜ ਰਹੇ ਆ ਉਹਨਾਂ ਤੇ ਗੋਲੀਆਂ ਚਲਾਉਣੀਆਂ ਤੇ ਮੈਨੂੰ ਲੱਗਦਾ ਕਿਸੇ ਡੈਮੋਕਰੇਟਿਕ ਕੰਟਰੀ ਚ ਨਹੀਂ ਆ ਤੁਸੀਂ ਦੇਖਿਆ ਹੋਣਾ ਕਿ ਇੱਕ ਹੋਰ ਵੀ ਬਜ਼ੁਰਗ ਹੈ ਉਹਦੀ ਵੀ ਡੈਥ ਹੋ ਗਈ ਹੈ ਗਿਆਨ ਸਿੰਘ ਸੋ ਜਿਹੜੇ ਪੰਜਾਬ ਦੇ ਆਪਣੇ ਸੂਬੇ ਚ ਖੜੇ ਹੈ ਦੇਖੋ ਸੂਬਾ ਪੰਜਾਬ ਦਾ ਜ਼ਮੀਨ ਪੰਜਾਬ ਦੀ ਤੇ ਗੋਲੀਆਂ ਆ ਰਹੀਆਂ ਹਰਿਆਣੇ ਤੋਂ ਦੇਖੋ ਆ ਕਿੱਡਾ ਵੱਡਾ ਜਿਹੜਾ ਹੈਗਾ ਪੰਜਾਬ ਨਾਲ ਬੇਇਨਸਾਫੀ ਹੈ ਜੇ ਜੇ ਕੋਈ ਪੰਜਾਬ ਸਰਕਾਰ ਦਾ ਰਾਈਟ ਹੈ ਪੰਜਾਬ ਉੱਤੇ ਪੰਜਾਬ ਪੁਲਿਸ ਹੀ ਕਲਾਪਰੇਟ ਕਰ ਸਕਦੀ ਹੈ ਪੰਜਾਬ ਦੇ ਅੰਦਰ ਆ ਇੱਕ ਆਪਣੀ ਕਨਸਟੀਟਿਊਸ਼ਨ ਹੈ ਇੱਕ ਪੰਜਾਬ ਦੀ ਪੁਲਿਸ ਹਰਿਆਣੇ ਚ ਨਹੀਂ ਜਾ ਸਕਦੀ ਉੱਥੇ ਲੋਕਲ ਪੁਲਿਸ ਨੂੰ ਇਨਫੋਰਮ ਕਰਕੇ ਉਹਨਾਂ ਦੇ ਨਾਲ ਸਪੋਰਟ ਨਾਲ ਕਿਸ ਨੂੰ ਫੜ ਸਕਦੀ ਹੈ ਐ ਨਹੀਂ ਕਰ ਸਕਦੀ ਕਿ ਜਿਵੇਂ ਸਿੱਧਾ ਜਾ ਕੇ ਤੁਸੀਂ ਚਲਾ ਦੋ ਇੱਥੇ ਤਾਂ ਜਿਵੇਂ ਬਾਰਡਰ ਬਣਾ ਪਿਆ ਹੈ ਦੇਖੋ 네ਗੋਸ਼ੀਏਸ਼ਨ ਨਾਲ ਪਿਆਰ ਨਾਲ ਡੈਮੋਕਰੇਸੀ ਦਾ ਮਤਲਬ ਹੈ ਰਾਈਟ ਪ੍ਰੋਟੈਸਟ ਕਰਨਾ ਸਾਰਿਆਂ ਦਾ ਪਰ ਡੈਮੋਕਰੇਸੀ ਦਾ ਮਤਲਬ ਹੈ ਪਿਆਰ ਨਾਲ ਡਾਇਲੌਗ ਨਾਲ ਗੱਲਾਂ ਹੋਣ ਡਾਇਲੌਗ ਨਾਲ ਹੀ ਪਿਛਲੀ ਵਾਰ ਦੇਖੋ ਸੰਘਰਸ਼ ਕੀਤਾ ਇਹਨਾਂ ਨੇ ਤੇ ਉਦੋਂ ਡਾਇਲੌਗ ਨਾਲ ਉਹਨਾਂ ਨੇ ਸਾਰੇ ਕਾਨੂੰਨ ਵਾਪਸ ਲਿੱਤੇ ਡਾਇਲੌਗ ਕਰਕੇ ਹੀ ਹੋਏ ਨਾ ਜੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਮੰਗਾਂ ਉਸ ਟਾਈਮ ਜਿਹੜੀਆਂ ਕਮਿਟ ਕੀਤੀਆਂ ਸੀ ਉਹਨਾਂ ਚੋਂ ਹੀ ਨਹੀਂ ਪੂਰੀਆਂ ਹੋਈਆਂ ਸੋ ਜਿਹੜੀ ਵੀ ਕਮਿਟਮੈਂਟ ਹੋਏ ਜੇ ਪੂਰੀ ਨਾ ਹੋਏ ਤੇ ਹੋਰ ਜਿਆਦਾ ਫਰਸਟ੍ਰੇਸ਼ਨ ਕਰਦੀ ਹੈ ਦੇਖੋ ਪੰਜਾਬ ਇੱਕ ਇਕਾਇਜ਼ਾ ਸੂਬਾ ਹੈ ਜਿਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਜਦੋਂ ਦੇਸ਼ ਆਜ਼ਾਦ ਹੋਇਆ ਜੇ ਸ਼ਹਾਦਤਾਂ ਦਿੱਤੀਆਂ ਜੇ ਤੁਸੀਂ ਫ੍ਰੀडम फाइਟਰ ਦੇਖੋ ਸਭ ਤੋਂ ਜਿਆਦਾ ਦੇਸ਼ ਦੇ ਆ ਪੰਜਾਬ ਦੇ ਆ ਜਦੋਂ ਆਜ਼ਾਦੀ ਦੇ ਬਾਅਦ ਦੇਸ਼ ਵਿੱਚ ਅਨਹਣੀ ਸੀ ਆ ਛੋਟਾ ਜਿਹਾ ਸੂਬਾ 2.5 ਪਰਸੈਂਟ ਏਰੀਆ ਵਾਲਾ ਸੂਬਾ ਦੇਸ਼ ਨੂੰ ਉਹਨਾਂ ਨੇ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ ਪਾਣੀ ਸਾਡੇ ਨਾਲ ਧੱਕਾ ਹੋਇਆ ਸਾਡਾ ਪਾਣੀ ਦੂਜੇ ਦੂਜੇ ਸ਼ਬਨ ਦੇਤਾ ਪਰ ਫਿਰ ਵੀ ਆਪਣਾ ਟਿਊਬਵਲ ਨਾਲ ਪਾਣੀ ਕੱਢ ਕੱਢ ਕੇ ਜਿਹੜਾ ਅੱਜ 800 ਫੁੱਟ ਤੇ ਚਲਾ ਗਿਆ ਹੈ ਤੇ ਦੇਸ਼ ਨੂੰ ਅਣ ਦਿੱਤਾ ਤੁਸੀਂ ਸਰਦੀ ਬਾਰਡਰ ਵੀ ਦੇਖ ਲਓ ਪਾਕਿਸਤਾਨ ਹੋਏ ਚਾਈਨਾ ਨਾਲ ਸਾਰੇ ਆਪਣੇ ਸਿਕਰੇਜਮੈਂਟ ਉੱਥੇ ਹੀ ਹੈ ਤੇ ਤੁਸੀਂ ਦੇਖਿਆ ਜੇ ਤੁਸੀਂ ਫੋਟੋਆਂ ਦੇਖਿਆ ਉਹਨਾਂ ਚਾਈਨਾ ਦੇ ਜਿਹੜੇ ਲੋਕ ਉਥੇ ਫੌਜੀ ਜਿਹਨਾਂ ਨੂੰ ਭਜਾ ਭਜਾਉਣ ਵਾਲੀ ਸਿਕਰੇਜਮੈਂਟ ਹੈ ਸੋ ਆਹ ਹੌ ਕਾਮ ਹੈ ਜਿਹੜੀ ਦੇਸ਼ ਵਾਸਤੇ ਜਿਹੜੀ ਲੜਦੀ ਰਹੀ ਹੈ ਸੋ ਇਸ ਕਰਕੇ ਇਹਨਾਂ ਨੂੰ ਐਨੇ ਤੱਕੇ ਨਾ ਹਰਿਆਣਾ ਗੱਮਣ ਨੂੰ ਨਾ ਐ ਨਹੀਂ ਕਰਨਾ ਚਾਹੀਦਾ ਆ ਖਾਸ ਕਰਕੇ ਪੰਜਾਬ ਗੱਮਣ ਤਾਂ ਮੈਂ ਹੈਰਾਨ ਐ ਇਹਨਾਂ ਤੇ ਕਿ ਤੁਹਾਡੇ ਸੂਬੇ ਸਾਰਾ ਕੁਝ ਹੋ ਰਿਹਾ ਤੁਸੀਂ ਚੁੱਪੋਂ ਕੁਛ ਕਾ ਨਹੀਂ ਰਹੇ ਤੇ ਨਾਲੇ ਸਰੈਂਡਰੀ ਕਰੀ ਬੈਠਾ ਪੰਜਾਬ ਗੱਮਣ ਤਾਂ ਪੰਜਾਬ ਤਾਂ ਆਪਣੇ ਲਿਪ ਸਰਵਿਸ ਕੰਤੇ ਲੱਗਿਆ ਸੋ ਅਕਾਲੀ ਦਲ ਸਟਰੋਂਗਲੀ ਫੀਲਸ ਕਿ ਜਿਹੜਾ ਹਰਿਆਣਾ ਗੱਮਣ ਨੇ ਪੰਜਾਬ ਦੇ ਕੀਤਾ ਸਟਰੋਂਗਲੀ ਕੰਡੈਮ ਕਰਦੇ ਆ ਤੇ ਅਸੀਂ ਇੱਕ ਆ ਵੀ ਬੇਨਤੀ ਕਰਦੇ ਆ कि ਅੱਗੇ ਤੋਂ ਆ ਨਾ ਹੋ ਜਿੰਨੇ ਵਿਚਾਰੇ ਕੋਈ ਜਿਨ੍ਹਾਂ ਦੀ ਅੱਖ ਚਲੀ ਗਈ ਇਹਨਾਂ ਨੂੰ ਜਾਂ ਜਿਹੜੇ ਫੱਟੜ ਹੋਏ ਆ ਜਿਹੜਾ ਨੌਜਵਾਨ ਦੀ ਅੱਖ ਚਲੀ ਗਈ ਵਿਚਾਰਾ 22 ਸਾਲ ਦੀ ਉਮਰ ਹੈ ਘੜਤ ਘੜੇ ਨੂੰ ਅਡੀ ਬਾਕੀ ਜ਼ਿੰਦਗੀ ਇਹਨਾਂ ਵਿਚਾਰੇ ਗਰੀਬ ਪਰਿਵਾਰ ਦਾ ਹੈ ਬਾਕੀ ਜ਼ਿੰਦਗੀ ਵਾਸਤੇ ਘੜਤ ਘੜੇ ਨੂੰ ਪੰਜਾਬ ਸਰਕਾਰ ਇਮੀਡੀਐਟਲੀ ਸਰਕਾਰੀ ਨੌਕਰੀ ਦੇ ਤੇ ਜਿਹਨੇ ਫੱਟੜ ਆ ਉਹਨਾਂ ਨੂੰ ਕੰਪਨਸੇਸ਼ਨ ਦੇ ਤੇ ਮੈਡੀਕਲ ਫੈਸਿਲਿਟੀ ਦੇ ਮੈਂ ਅੱਜ ਹਸਪੀਟਲ 'ਚ ਆਇਆ ਹਾਂ ਮੈਂ ਪਤਾ ਕੀਤਾ ਕੋਈ ਪੰਜਾਬ ਸਰਕਾਰ ਦਾ ਬੰਦਾ ਨਹੀਂ ਆਇਆ ਨਾ ਉੱਥੇ ਐਂਬੂਲੈਂਸ ਹੈ ਤੁਸੀਂ ਹੈਰਾਨ ਰਹਿ ਜਾਓਗੇ ਸ਼ੰਭੂ ਬਾਰਡਰ ਤੇ ਐਂਬੂਲੈਂਸੀ ਨਹੀਂ ਜਿਹੜੇ ਲੋਕੀ ਲੈ ਕੇ ਜਾ ਰਹੇ ਆਪਣੀਆਂ ਗੱਡੀਆਂ ਤੇ ਆਪਣੇ ਲੋਕਾਂ ਨੂੰ ਲੈ ਕੇ ਜਾ ਰਹੇ ਸੋ ਪੰਜਾਬ ਗਵਰਨਮੈਂਟ ਦਾ ਤੇ ਖਾਸ ਕਰਕੇ ਹਰਿਆਣਾ ਗਵਰਨਮੈਂਟ ਦਾ ਜਿਹੜਾ ਅੱਜ ਸਾਰੇ ਐਪੀਸੋਡ ਹੈ ਮੈਂ ਸਟਰੋਂਗਲੀ ਕੰਡਮਨ ਕਰਦਾ ਮਨਤੀਪਕ ਵਰਲਪਾਨੀ ਕਾ ਸਟੇਟਮੈਂਟ ਦਿੱਤੀ ਕਿ ਹਨ ਮੈਂ ਕਿਸ ਕਸਾਨਾਂ ਨਾਲ ਖੜਾ ਹੈ ਇਸੇ ਕਰਕੇ ਮੇ ਡਾਕਟਰ ਦੀ ਭੂਮਿਕਾ ਨਿਭਾ ਰਹੀ ਨਹੀਂ ਕਿਸਾਨਾਂ ਨਾਲ ਜੇ ਖੜਾ ਹੈ ਪੰਜਾਬ ਸਰਕਾਰ ਦਾ ਚੀਫ ਮਿਨਿਸਟਰ ਹੋ ਪੰਜਾਬ ਦੀ ਜ਼ਮੀਨ ਹੈ ਪੰਜਾਬ ਦਾ ਇਲਾਕਾ ਹੈ ਇੱਥੋਂ ਦਾ ਚੀਫ ਮਿਨਿਸਟਰ ਹੋ ਹੈ ਚੀਫ ਮਿਨਿਸਟਰ ਦਾ ਮਤਲਬ ਨਹੀਂ ਹੈ ਕਿ ਤੇ ਤੁਹਾਡੇ ਸੂਬੇ ਚ ਆ ਕੇ ਕੋਈ ਤੁਹਾਡੇ ਤੇ ਤੁਹਾਡੇ ਸੂਬੇ ਵਾਲਿਆਂ ਦਾ ਕੋਈ ਹਮਲਾ ਮਾਰੇ ਕੋਈ ਧੱਕਾ ਕਰੇ ਜਾਂਦਾ ਹੈ 100% ਇਹਦੀ ਅਪਰੂਵਲ ਹੈ ਕਿਉਂਕਿ ਅਪਰੂਵਲ ਦੇ ਬਗੈਰ ਦੂਜੀ ਸੂਬੇ ਦੀ ਕਰਨੀ ਨਹੀਂ ਸਕਦੀ ਆ ਤਾਂ ਹੁਣ ਜਾਣ ਕੇ ਜੋ ਬੈਠਾ ਹੈ ਮੀਡੀਏਟਰ ਦਾ ਕੰਮ ਕੀ ਹੈ ਇਹਨੂੰ ਸਟਰੋਂਗਲੀ ਪੰਜਾਬ ਸਰਕਾਰ ਨੂੰ ਮੈਂ ਕੰਡੈਮਨ ਕਰਦਾ ਜੋ ਇਹਨਾਂ ਦਾ ਐਟੀਟਿਊਡ ਹੋਇਆ ਪਿਆ ਤੇ ਮੈਂ ਇਹ ਕਹਿਣਾ ਚਾਹੁੰਦਾ ਮੈਂ ਕਿ ਰੋਲ ਹੁਣ ਗਵਰਨਮੈਂਟ ਆਫ ਇੰਡੀਆ ਨੂੰ ਜਲਦੀ ਤੋਂ ਜਲਦੀ ਡਾਇਲੌਗ ਲਈ ਗੱਲ ਕਰਕੇ ਇਹਨਾਂ ਇਸ਼ੂ ਨੂੰ ਸੌਟ ਆਊਟ ਕਰਨਾ ਚਾਹੀਦਾ ਹੈ ਕਿਉਂਕਿ ਇਹਦਾ ਸਾਰਾ ਫੈਕਟ ਪੂਰੇ ਦੇਸ਼ ਤੇ ਪੈਂਦਾ ਹੈ ਉਹ ਵੀ ਮੈਨਾਂ ਖੋਲਣਾ ਚਾਹੀਦਾ ਹੈ ਇੰਟਰਨੈਟ ਤੇ ਐ ਜੀ ਪੀ ਸੀ ਪ੍ਰਧਾਨ ਸਾਹਿਬ ਦਾ ਹੁਣੀ ਮੈਨੂੰ ਫੋਨ ਆਇਆ ਸੀ ਉਹ ਕਹਿੰਦੇ ਜੀ ਕਿ ਅਸੀਂ ਇਮੀਡੀਏਟਲੀ ਉੱਥੇ ਐਂਬੂਲੈਂਸਸ ਵੀ ਤੇ ਡਾਕਟਰ ਤਿਆਰ ਕਰ ਰਹੇ ਕੋਈ ਪੰਜਾਬ ਸਰਕਾਰ ਤਾਂ ਕੁਝ ਕਰ ਨਹੀਂ ਰਹੀ ਸੋ ਐਸਜੀਪੀਸੀ ਤਰਫੋਂ ਐਸਜੀ ਪ੍ਰਧਾਨ ਸਾਹਿਬ ਨੇ ਮੈਨੂੰ ਹੁਣ ਟੈਲੀਫੋਨ ਕੀਤਾ ਜੀ ਤੁਸੀਂ ਜਿਹ ਮੀਡੀਆ ਨੂੰ ਅਨਾਉਂਸ ਕਰ ਦਿਓ ਕਿ ਇੱਥੇ ਅਸੀਂ ਮੈਡੀਕਲ ਟੀਮ ਉੱਥੇ ਪੱਕੀ ਸਟੇਸ਼ਨ ਕਰਾਂਗੇ ਤੇ ਸਾਡੇ ਲੰਗਰ ਦਾ ਕੰਮ ਉੱਥੇ ਅਸੀਂ ਸ਼ੁਰੂ ਉੱਥੇ ਕਰਾਂਗੇ ਤੇ ਅਸੀਂ ਇਹੀ ਚਾਹੁੰਦੇ ਆ ਕਿ ਇੰਨਾ ਤਕਾ ਨਹੀਂ ਹੋਣਾ ਚਾਹੀਦਾ ਜਿੰਨਾ ਹੋ